ਖਰਿਆਂ ਦਾ ਜੀ ਸੰਗ ਕਰਕੇ, ਖਰਿਆਂ ਦਾ ਜੀ ਸੰਗ ਕਰਕੇ, ਖਰਿਆਂ ਦਾ ਜੀ, ਖਰਿਆਂ ਦਾ ਜੀ। ਖੋਟੇ ਵੀ ਖਰੇ ਹੋ ਜਾਂਦੇ ਪਿਆਰਿਓ ਸੰਗ ਕਰਕੇ, ਖਰਿਆਂ ਦਾ ਜੀ ਸੰਗ ਕਰਕੇ, ਖਰਿਆਂ ਦਾ ਜੀ ਸੰਗ। ਖੋਟੇ ਵੀ ਖਰੇ ਹੋ ਜਾਂਦੇ ਪਿਆਰਿਓ ਸੰਗ, ਖਰਿਆਂ ਦਾ ਜੀ ਸੰਗ, ਖਰਿਆਂ ਦਾ ਜੀ ਸੰਗ। ਸੋ ਇਹ ਤੇ ਜੈਸੀ ਸੰਗਤ ਤੈਸੀ ਰੰਗਤ ਹੋ ਜਾਂਦੀ। ਸੋ ਜਿਵੇਂ ਦੀ ਆਪਾਂ ਸੰਗਤ ਕਰਾਂਗੇ, ਜੇ ਖੋਟਾ ਬੰਦਾ ਵੀ ਖਰਿਆਂ 'ਚ ਬਹਿਣ ਲੱਗ ਜੇ, ਸੋ ਗੁਰੂ ਪਿਆਰਿਓ ਕਰਦਿਆਂ ਕਰਦਿਆਂ ਸੰਗਤ ਉਹ ਵੀ ਇੱਕ ਦਿਨ ਖਰਾ ਹੋ ਜਾਂਦਾ ਹੈ। ਤੇ ਜੇ ਖਰਾ ਖੋਟਿਆਂ 'ਚ ਜਾਣ ਲੱਗ ਜੇ, ਸੋ ਗੁਰੂ ਪਿਆਰਿਓ ਫਿਰ ਉਹ ਵੀ ਕਿੰਨਾ ਕੁ ਚਿਰ ਬਚਾਅ ਕਰੇਗਾ ਆਪਣਾ। ਸੋ ਇੱਕ ਦਿਨ ਜਿਹੜੀ ਸੰਗਤ ਹੈ ਉਹ ਅਸਰ ਕਰਦੀ ਜ਼ਰੂਰ ਆ। ਸੋ ਗੁਰੂ ਪਿਆਰਿਓ ਇੱਕ ਮਿੰਟ ਵੀ ਜੇ ਆਪਾਂ ਮਾੜੇ ਬੰਦੇ ਕੋਲ ਖਲੋਈਏ ਤੇ ਉਹਨੇ ਕੁਛ ਐਸੀ ਛੁਰਲੀ ਛੱਡਣੀ ਹੁੰਦੀ ਹੈ, ਸੋ ਬੰਦੇ ਨੂੰ ਸੱਤੀ ਕੱਪੜੀ ਅੱਗ ਲਾ ਦੇਣੀ। ਸੋ ਗੁਰੂ ਪਿਆਰਿਓ ਕਿੰਨਾ ਕੁ ਬਚਾਅ ਕਰ ਲਏਗਾ ਬੰਦਾ। ਸੋ ਜੇ ਚੰਗੇ ਬੰਦੇ ਕੋਲ ਖੜੀਏ ਇੱਕ ਮਿੰਟ ਲਈ, ਸੋ ਉਹਨੇ ਕੋਈ ਐਸੀ ਚੰਗੀ ਗੱਲ ਕਰਨੀ, ਕਈ ਵਾਰੀ ਸਾਰੀ ਜ਼ਿੰਦਗੀ ਉਹ ਪਲਟ ਕੇ ਰੱਖ ਦਿੰਦੇ ਬੰਦੇ ਦੀ। ਸੋ ਗੁਰੂ ਪਿਆਰਿਓ ਬੰਦਾ ਪੁੱਠੇ ਪਾਸੇ ਜਾਂਦਾ ਜਾਂਦਾ ਸਿੱਧੇ ਪਾਸੇ ਆ ਜਾਂਦਾ। ਤੇ ਜੇ ਮਾੜੇ ਬੰਦੇ ਕੋਲ ਇੱਕ ਮਿੰਟ ਖਲੋ ਜਾਈਏ, ਕਈ ਵਾਰੀ ਬੰਦਾ ਸਿੱਧੇ ਪਾਸੇ ਜਾਂਦਾ ਜਾਂਦਾ ਪੁੱਠੇ ਰਾਹ ਤੁਰ ਪੈਂਦਾ। ਸੋ ਇਹ ਤੇ ਸੰਗਤ ਹੀ ਗੁਰੂ ਪਿਆਰਿਓ ਬੰਦੇ ਨੂੰ ਭਗਵਾਨ ਬਣਾਉਂਦੀ ਹੈ ਤੇ ਸੰਗਤ ਹੀ ਸ਼ੈਤਾਨ ਬਣਾਉਂਦੀ। ਬੰਦਾ ਆਪਣੇ ਆਪ ਵਿੱਚ ਕੁਝ ਨਹੀਂ। ਅੱਜ ਤੱਕ ਜੋ ਵੀ ਆਪਾਂ ਨੂੰ ਸੰਗਤ ਮਿਲੀ ਹੈ, ਸੋ ਜਿੰਨੀ ਕੁ ਜਿਸ ਹਿਸਾਬ ਨਾਲ ਪੜ੍ਹਾਈ ਮਿਲੀ ਹੈ, ਜਿਸ ਹਿਸਾਬ ਨਾਲ ਸੋ ਆਪਾਂ ਨੂੰ ਬੰਦੇ ਮਿਲੇ ਆ ਦੁਨੀਆ 'ਤੇ, ਉਸੇ ਹਿਸਾਬ ਨਾਲ ਆਪਣਾ ਦਿਮਾਗ ਖੁੱਲ੍ਹਿਆ, ਬਾਕੀ ਸਾਰਾ ਬੰਦ ਪਿਆ। ਸੋ ਗੁਰੂ ਪਿਆਰੇ ਉਸੇ ਹਿਸਾਬ ਨਾਲ ਹੀ ਸੋਝੀ ਮਿਲੀ ਹੈ ਜਿਸ ਹਿਸਾਬ ਨਾਲ ਆਪਾਂ ਨੂੰ ਸੰਗਤ ਮਿਲੀ। ਸੋ ਬਾਕੀ ਤੇ ਦਿਮਾਗ ਬੰਦ ਪਿਆ, ਉਹ ਤੇ ਖੁੱਲ੍ਹਿਆ ਨਹੀਂ। ਸੋ ਜੇ ਆਪਾਂ ਨੂੰ ਮਿਲ ਜਾਣ ਰੱਬ ਦੇ ਪਿਆਰੇ, ਉਹ ਤੇ ਫਿਰ ਪੂਰੇ ਕਪਾਟ ਹੀ ਖੋਲ੍ਹ ਦਿੰਦੇ ਆ। ਤੇ ਜੇ ਸਤਿਗੁਰੂ ਮਿਲ ਜਾਣ ਤੇ ਮਹਾਰਾਜ ਕਹਿੰਦੇ ਭਰਮ ਕੇ ਪਰਦੇ ਸਤਿਗੁਰ ਖੋਲ੍ਹੇ। ਸਤਿਗੁਰ ਕਹਿੰਦੇ ਸਾਰੇ ਭਰਮ ਦੇ ਪਰਦੇ ਹੀ ਖੋਲ੍ਹ ਦਿੰਦੇ, ਕਿਸੇ ਤਰ੍ਹਾਂ ਦਾ ਭਰਮ ਰਹਿਣ ਹੀ ਨਹੀਂ ਦਿੰਦੇ। ਸੋ ਆਓ ਇਸ ਕਰਕੇ ਮਹਾਰਾਜ ਦੇ ਚਰਨਾਂ ਨਾਲ ਜੁੜੀਏ, ਸਤਿਪੁਰਸ਼ਾਂ ਦਾ ਰੱਬ ਦੇ ਪਿਆਰਿਆਂ ਦਾ ਸੰਗ ਕਰੀਏ। ਜੇ ਆਪਾਂ ਲੋਕ ਪਰਲੋਕ ਸਵਾਰਨਾ ਹੈ ਤੇ ਜੇ ਵਿਗਾੜਨਾ ਹੈ, ਫਿਰ ਬਹਿ ਜਾਓ ਮਾੜਿਆਂ ਬੰਦਿਆਂ ਕੋਲ, ਧੱਕਾ ਨਹੀਂ ਕੋਈ। ਸੋ ਗੁਰੂ ਪਿਆਰਿਓ ਮਰਜ਼ੀ ਆਪਣੀ ਹੈ, ਪ੍ਰਮਾਤਮਾ ਨੇ ਇੰਨਾ ਕੁ ਦਿਮਾਗ ਸਭ ਨੂੰ ਦਿੱਤਾ।
ਸੋ ਜੇ ਬੰਦਾ ਹੁਣ ਨਾ ਵਰਤੇ ਤੇ ਫਿਰ ਬੰਦੇ ਦਾ ਆਪਣਾ ਕਸੂਰ ਹੈ। ਸੋ ਜਿਹੜੇ ਦਿਮਾਗ ਨਹੀਂ ਵਰਤਦੇ, ਸੋ ਗੁਰੂ ਪਿਆਰਿਓ ਮਾੜੇ ਬੰਦਿਆਂ 'ਚ ਬਹਿੰਦੇ ਆ, ਮਾੜੇ ਨਸ਼ੇ ਕਰਦੇ ਆ, ਮਾੜੇ ਕਰਮ ਕਰਦੇ, ਸੋ ਉਹਨਾਂ ਨੇ ਫਿਰ ਡੁੱਬ ਜਾਣਾ। ਫਿਰ ਉਹਦੇ 'ਚ ਕਿਸੇ ਦਾ ਹੋਰ ਕੀ ਕਸੂਰ ਹੈ? ਉੱਥੇ ਨਾ ਰੱਬ ਦਾ ਕਸੂਰ ਹੈ, ਨਾ ਕਿਸੇ ਪਰਿਵਾਰ ਉਹਦੇ ਪਰਿਵਾਰ ਦਾ ਕਸੂਰ ਹੈ। ਬੰਦਾ ਆਪਣੇ ਪੈਰਾਂ 'ਤੇ ਆਪ ਹੀ ਕੁਹਾੜੀ ਮਾਰਦਾ ਅਤੇ ਆਪ ਆਪ ਜੇ ਹਿੰਮਤ ਕਰੇ ਅਤੇ ਹਿੰਮਤ ਕਰਕੇ ਹਿੰਮਤੈ ਮਰਦਾ ਮਰਦੇ ਖੁਦਾ। ਰੱਬ ਕਹਿੰਦੇ ਉਹਨਾਂ ਦੀ ਮਦਦ ਕਰਦੇ ਜਿਹੜੇ ਆਪਣੀ ਮਦਦ ਆਪ ਕਰਦੇ, ਅਤੇ ਜਿਹੜੇ ਆਪ ਹੀ ਗੁਰੂ ਪਿਆਰਿਓ ਆਪਣੀ ਮਦਦ ਨਹੀਂ ਕਰਨਾ ਚਾਹੁੰਦੇ, ਸੋ ਉਹਨਾਂ ਦੀ ਰੱਬ ਫਿਰ ਮਦਦ ਕਿਵੇਂ ਕਰ ਸਕਦਾ? ਸੋ ਆਓ ਹਿੰਮਤ ਕਰਨੀ ਪੈਂਦੀ, ਹਿੰਮਤ ਤੋਂ ਬਿਨਾਂ ਤਾਂ ਰੋਟੀ ਵੀ ਮੂੰਹ 'ਚ ਨਹੀਂ ਪੈਂਦੀ। ਸੋ ਉਹਦੇ ਲਈ ਵੀ ਹਿੰਮਤ ਕਰਨੀ ਪੈਂਦੀ ਹੈ ਅਤੇ ਤਾਂ ਆਪਾਂ ਨੂੰ ਰੋਟੀ ਨਸੀਬ ਹੁੰਦੀ। ਇਸੇ ਤਰ੍ਹਾਂ ਹਿੰਮਤ ਕਰਕੇ ਜੇ ਸੰਗਤ ਵਿੱਚ ਆਵਾਂਗੇ, ਨਾਮ ਜਪਾਂਗੇ, ਬਾਣੀ ਪੜ੍ਹਾਂਗੇ, ਵਿਚਾਰਾਂਗੇ, ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਵਾਂਗੇ, ਸੋ ਚੰਗੀ ਸੰਗਤ ਵਿੱਚ ਬਿਠਾਵਾਂਗੇ ਅਤੇ ਤਾਂ ਹੀ ਉਹਨਾਂ 'ਤੇ ਚੰਗਾ ਅਸਰ ਹੋਣਾ। ਅਤੇ ਜੋ ਉਹਨਾਂ ਨੂੰ ਆਪਾਂ ਆਪ ਹੀ ਮੋਬਾਇਲ ਫੜਾ ਦੇਣੇ ਆ, ਵੱਡੇ ਵੱਡੇ ਗੁਰੂ ਪਿਆਰਿਓ ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਦੇ, ਲੱਖ ਲੱਖ ਰੁਪਏ ਦੇ ਐਪਲ ਦੇ ਸੈੱਟ ਲੈ ਕੇ ਦੇ ਦੇਣੇ ਆ, ਅਤੇ ਗੁਰੂ ਪਿਆਰਿਓ ਫਿਰ ਉਹਨਾਂ ਨੇ ਜੋ ਗੰਦ ਪੰ ਗੰਦਮੰਦ ਦੇਖਣਾ ਹੈ ਅਤੇ ਉੱਦਾਂ ਦਾ ਉਹਨਾਂ ਦਾ ਜੀਵਨ ਬਣਨਾ। ਸੋ ਗੌਰ ਨਹੀਂ ਨਾ ਕਰਦੇ, ਚੀਜ਼ਾਂ ਤਾਂ ਮਹਿੰਗੀਆਂ ਮਹਿੰਗੀਆਂ ਲੈ ਦਿੰਦੇ ਆ, ਫਿਰ ਇਹ ਨਹੀਂ ਦੇਖਦੇ ਕਿ ਬੱਚਾ ਸਾਡਾ ਦੇਖ ਕੀ ਰਿਹਾ, ਮੋਬਾਇਲ ਦੇ ਉੱਤੇ ਕੀ ਦੇਖੀ ਜਾ ਰਿਹਾ। ਗੌਰ ਕਰਿਆ ਕਰੋ ਨਾ, ਜੇ ਐਡੇ ਐਡੀਆਂ ਮਹਿੰਗੀਆਂ ਚੀਜ਼ਾਂ ਲੈ ਕੇ ਦੇਣੀਆਂ ਫਿਰ ਗੌਰ ਵੀ ਕਰਨੀ ਚਾਹੀਦੀ। ਅਤੇ ਬੰਦਾ ਆਪਣੇ ਆਪ ਦੀ ਗੌਰ ਨਹੀਂ ਕਰਦਾ, ਦੂਜੇ ਦੀ ਗੌਰ ਕਿੱਥੋਂ ਕਰਨੀ? ਸੋ ਬੰਦਾ ਆਪ ਹੀ ਭਟਕਦਾ ਫਿਰਦਾ, ਦੂਜੇ ਨੂੰ ਕੀ ਰਾਹ ਪਾਉਣਾ ਹੈ? ਸੋ ਦੂਜੇ ਨੂੰ ਰਾਹ ਉਹ ਪਾਏਗਾ ਜਿਹੜਾ ਆਪ ਲਾਈਨ 'ਤੇ ਚੜ੍ਹਿਆ ਹੋਵੇ, ਜਿਹੜਾ ਆਪ ਹੀ ਲਾਈਨ ਤੋਂ ਉਤਰਿਆ ਫਿਰਦਾ ਦੂਜੇ ਨੂੰ ਰਾਹ ਨਹੀਂ ਪਾ ਸਕਦਾ। ਸੋ ਆਓ ਹੁਣ ਬਾਰਾਂ ਮਾਹ ਮਾਸ ਦਾ ਪਾਠ ਆਪ ਜੀ ਸਰਵਣ ਕਰੋ ਜੀ। ਅੱਜ ਸਾਵਨ ਦੀ ਸੰਗਰਾਂਦ ਦਾ ਦਿਹਾੜਾ ਹੈ। ਸਤਿਗੁਰੂ ਸਾਰਿਆਂ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ।